ਲਓ ਵੀ ਮਿੱਤਰੋ, ਬੱਚਾ ਉੱਡ ਖੜਿਆ, ਬੱਚਾ ਜਾਂਦਾ ਆਵੇ ਛਤਰੀ ਤੇ ਬਹਿ ਚੱਲਿਆ ਸੀ। ਆ ਤਾਂ ਜਾਊਗਾ, ਹੌਲੀ ਹੌਲੀ ਆਊਗਾ ਪਰ। ਆਹ ਬੈਠੇ ਕਬੂਤਰ ਆਪਣੇ, ਜਦੋਂ ਹੁਣ ਬਹਿਣਾ ਆਇਆ ਦਿਖਾਉਣੇ ਤੁਹਾਨੂੰ। ਲਓ ਵੀ ਮਿੱਤਰੋ, ਆ ਆ ਗਿਆ ਬੱਚਾ, ਬਹਿਣ ਨੂੰ ਤਾਂ ਕਰਦਾ। ਟਰੈਕਟਰ ਵੀ ਸਟਾਰਟ ਹੋ ਗਿਆ ਇੱਧਰ। ਦੇਖਦੇ ਹੁਣ ਬਹਿੰਦਾ ਕਿ ਨਹੀਂ ਬਹਿੰਦਾ, ਡਰ ਨਾ ਜਾਵੇ ਕਿਤੇ ਟਰੈਕਟਰ ਤੋਂ। ਦੇਖੀਏ ਭੜਕਾ ਕੇ ਛਤਰੀ ਮਾੜੀ ਜਿਹੀ ਕਿ ਲੱਗੀ ਰਹਿਣ ਦੀ, ਵੇਖ ਹੀ ਲੈਨੇ, ਨਾਲੇ ਆਪਣੇ ਕਬੂਤਰ ਲਾ ਦਿੰਨੇ ਆ। ਦੇਖ ਲੈਨੇ ਇੱਕ ਵਾਰੀ ਭੜਕਾ ਕੇ ਬੈਠਦਾ ਕਿ ਨਹੀਂ ਬੈਠਦਾ। ਆਹ ਆ ਗਿਆ, ਵੇਖਣਾ ਮੈਂ ਬਈ ਭੜਕਾ ਕੇ ਛਤਰੀ। ਲਓ ਵੀ ਮਿੱਤਰੋ, ਬੈਠ ਗਿਆ ਬੱਚਾ ਆਪਣਾ। ਹੈਂ ਕਿੱਥੇ ਆ? ਲਓ ਵੀ ਮਿੱਤਰੋ, ਬੱਚਾ ਆ ਗਿਆ ਆਪਣਾ ਵਾਪਸ ਤੇ ਹੁਣ ਇਹਨਾਂ ਨੂੰ ਤਾੜਦੇ ਆ। ਮਾਨ ਉਰੇ ਆਏ, ਮਾੜਾ ਕੈਮਰਾ ਫੜੀ। ਹੁਣ ਇਹਨਾਂ ਨੂੰ ਤਾੜਦੇ, ਤਿੰਨੇ ਬੱਚੇ ਹੋ ਗਏ ਮਿੱਤਰੋ ਆਪਣੇ ਪੂਰੇ। ਕੈਮਰਾ ਫੜਾਉਣਾ ਇੱਕ ਮਿੰਟ ਮੈਂ ਮੁੰਡੇ ਨੂੰ। ਕੈਮਰਾ ਫੜੀ ਮਾੜਾ ਜਿਹਾ, ਬੱਚੇ ਤਾੜੀਏ। ਨਹੀਂ ਹੋ ਗਏ ਬੱਚੇ ਆ, ਪਿੱਛੇ ਹੀ ਰਹਿ ਜਿੱਥੇ ਕੈਮਰਾ ਹੀ ਵਿਖਾਉਣਾ ਸਾਰਾ ਆਉਂਦਾ ਵਾ। ਤਿੰਨੇ ਬੱਚੇ ਆਪਣੇ ਪੂਰੇ ਆ। ਬਸ ਕੱਟ ਦੇ। ਲਓ ਵੀ ਮਿੱਤਰੋ, ਬੱਚੇ ਆਪਣੇ ਤਿੰਨੇ ਪੂਰੇ ਹੋ ਗਏ ਜਿਹੜੇ ਆਪਾਂ ਨਵੇਂ ਕੱਢੇ। ਦਾਣੇ ਆਪਾਂ ਥੱਲੇ ਹੀ ਪਾਏ ਬਈ, ਐ ਨਾ ਕਿ ਥੱਲੇ ਕਾਹਤੋਂ ਪਾਏ ਆ। ਤੇ ਆਹ ਵੇਖੋ ਕਿਵੇਂ ਭੁੱਖਾ ਮਰਿਆ ਪਿਆ, ਤੜਕੇ ਦਾ ਅਵਾਰਾ ਫਿਰਦਾ। ਟਰੇ ਬਈ ਆਪਣੀ ਟੁੱਟੀ ਪਈ ਆ, ਤਾਂ ਕਰਕੇ ਟਰੈਕਟਰ ਆਪਣਾ ਉੱਧਰ ਖੜਾ, ਛਤਰੀ ਆਪਾਂ ਅੰਦਰ ਰੱਖਦੇ। ਤੈਂ ਦੱਸੋ ਬਾਕੀ ਕਿਵੇਂ ਲੱਗੀ ਆਪਣੀ। ਤੇ ਮੰਜੀ ਮੁੰਜੀ ਵੀ ਰੱਖਦੀ ਆਪਣੀ। ਹੌਲੀ ਹੌਲੀ ਕਰਦੇ ਆ ਕਬੂਤਰ ਇਕੱਠੇ ਆਪਾਂ ਸਾਰੇ, ਦੇਖਦੇ ਕੀ ਬਣਦਾ ਤੇ ਬਾਕੀ ਕਰਦੇ ਕੰਟੀਨਿਊ। ਲਓ ਵੀ ਮਿੱਤਰੋ, ਕਹਿੰਦੇ ਅਗਲੇ ਦਿਨ ਦੀ ਸ਼ੁਰੂਆਤ ਦੇ ਨਾਲ ਨਾਲ ਹੀ ਛਤਰੀਆਂ ਤੋਂ। ਛਤਰੀ ਵੰਜੀ ਆਪਣੀ ਇੱਥੇ ਪਈ ਆ। ਮੈਨੂੰ ਲੱਗਦਾ ਕੱਲ੍ਹ ਬਈ ਬੱਚਾ ਤਾਂ ਜਿਵੇਂ ਤੁਸੀਂ ਵੇਖ ਹੀ ਲਿਆ ਆ ਗਿਆ ਸੀਗਾ, ਤੇ ਅੱਜ ਕੱਲ੍ਹ ਵਾਲੀ ਵੀਡੀਓ ਮੈਂ ਜੋੜਤੀ ਅੱਜ ਨਾਲ ਹੀ। ਤੇ ਓਹੋ, ਪਹਿਲਾਂ ਤੂੰ ਡਿੱਗ ਪਾ। ਛਤਰੀ ਆਪਾਂ ਚੱਕੀਏ। ਅੱਜ ਬਈ ਆਪਾਂ ਦੂਜਾ ਬੱਚਾ ਵੀ ਉਡਾ ਕੇ ਦੇਖਦੇ ਹਾਂ, ਜਿਹੜਾ ਇੱਕ ਬੰਨ੍ਹਦੇ ਹੁੰਦੇ ਆ ਨਾ ਆਪਾਂ ਅੱਗੇ। ਦੋਵੇਂ ਤਿੰਨੇ ਹੀ ਖੁੱਲ੍ਹੇ ਹੀ ਬਹਾ ਦੇਣੇ ਅੱਜ, ਵੇਖੀ ਜਾਊ ਆਰ ਜਾਂ ਪਾਰ ਕੰਮ। ਹੋਰ ਇੰਨਾ ਟਾਈਮ ਥੋੜ੍ਹੀ, ਫਿਰ ਹੋਰ ਬੱਚੇ ਗਜਾਉਣ ਵਾਲੇ ਬਣਾਂਗੇ, ਹੋਰ ਲਿਆਵਾਂਗੇ ਫਿਰ। ਮੰਜੀ ਆਪਣੀ ਉਹ ਪਈ ਖੁੱਲ੍ਹਣ ਵਾਲੀ, ਨਟ ਕਿੱਥੇ ਸੁੱਟਤਾ ਇਹਦਾ? ਹੈਗਾ ਹੈਗਾ ਹੈਗਾ, ਸ਼ੁਕਰ ਆ। ਇਹ ਆਪਾਂ ਕਰੀਏ ਸੈਟਿੰਗ ਫੈਟਿੰਗ ਤੇ ਛੱਡ ਗਏ। ਐਸ ਮੌਕੇ ਬਈ ਬਹਾ ਲਈ ਦੇ ਝੱਟ, ਹੋਰ ਤਾਂ ਕੀ ਆ, ਨਾਲੇ ਵੀਡੀਓ ਵੂਡੀਓ ਬਣਾ ਲਈ ਦੀ, ਇੱਕ ਅੱਧੀ ਵਲੌਗ ਵਲੂਗ ਬਣਾ ਲਈਦਾ ਤੇ ਸ਼ੇਅਰ ਕਰਨਾ ਅੱਗੇ ਤੁਹਾਡਾ ਫਰਜ਼ ਆ, ਆਪਣੀ ਤਾਂ ਵੀਡੀਓ ਬਣਾਉਣੀ ਫਰਜ਼ ਆ ਇੱਕ। ਹੁਣ ਦੇਖਦੇ ਆ ਛੱਡ ਕੇ ਬੱਚੇ, ਆਪਾਂ ਪਹਿਲਾਂ ਕਰੀਏ ਸੈਟਿੰਗ ਫੈਟਿੰਗ ਇਹਦੀ ਤੇ ਕਰਦੇ ਫਿਰ ਕੰਟੀਨਿਊ। ਲਓ ਵੀ ਮਿੱਤਰੋ, ਛਤਰੀ ਦੀ ਆਪਾਂ ਸੈਟਿੰਗ ਕਰਤੀ ਆ, ਉਹ ਉੱਥੇ ਲਾਤੀ ਤੇ ਹੁਣ ਵਾਰੀ ਬੱਚਿਆਂ ਦੀ। ਖੋਲੀਏ ਖੁੱਡਾ। ਸਭ ਤੋਂ ਪਹਿਲਾਂ ਆਪਾਂ ਨਿੱਕਾ ਬੱਚਾ ਛੱਡਾਂਗੇ, ਦੇਖਦੇ ਹਾਂ ਉਹ ਕੀ ਕਰਦਾ। ਖੋਲੀਏ ਖੁੱਡਾ, ਪਹਿਲਾਂ ਨਿੱਕਾ ਬੱਚਾ ਛੱਡਦੇ ਹਾਂ ਆਪਾਂ। ਨਿੱਕਾ ਨਿੱਕਾ ਬੱਚਾ ਉਹ ਬੈਠਾ ਆਹ ਵਾਲਾ, ਇਹ ਛੱਡਦੇ ਹਾਂ। ਫਿਰ ਆਪਾਂ ਵੱਡਾ ਬੱਚਾ ਛੱਡਾਂਗੇ ਜਿਹੜਾ ਆਪਾਂ ਕੱਲ੍ਹ ਉਡਾਇਆ ਸੀਗਾ, ਫਿਰ ਇਹਦੀ ਵਾਰੀ ਹੈ। ਤਿੰਨੇ ਹੌਲੀ ਹੌਲੀ ਵਾ। ਇੱਕ ਬਈ ਆਪਾਂ ਸੱਚ ਨਵਾਂ ਕਬੂਤਰ ਫੜਿਆ, ਕਰੋ ਚੈੱਕ, ਤੁਹਾਡੇ ਦਰਸ਼ਨ ਕਰਾਉਣੇ ਪਹਿਲਾਂ। ਨਵਾਂ ਕਬੂਤਰ ਫੜਿਆ ਇੱਕ ਆਪਾਂ ਅੱਜ, ਰਬਟਾਂ ਹੀ ਪਾਈਆਂ ਇਹਦੇ ਪੈਰਾਂ 'ਚ ਤਾਂ ਰੰਗ ਬਰੰਗੀਆਂ ਹੀ। ਕਰੋ ਚੈੱਕ ਫਿਰ ਚੋਬਰੋ, ਦੱਸਿਓ ਕਿਵੇਂ ਲੱਗਿਆ ਜਰੂਰ ਕਮੈਂਟ ਕਰਕੇ। ਚਿੱਟੀਆਂ ਅੱਖਾਂ ਤੇ ਪੈਰਾਂ 'ਚ ਆਹ ਪਾਈਆਂ ਇਹਦੇ ਰਬਟਾਂ ਹੀ ਦੋਵੇਂ ਪੈਰਾਂ 'ਚ। ਕਰੋ ਚੈੱਕ ਫਿਰ, ਕਰੋ ਮਿੱਤਰੋ ਚੈੱਕ, ਘੈਂਟ ਨਾ। ਦੱਸਿਓ ਜਰੂਰ ਬਈ ਕਮੈਂਟ ਕਰਕੇ ਕਿਵੇਂ ਆ ਕਬੂਤਰ ਲੱਗਾ ਤੁਹਾਨੂੰ। ਅੱਜ ਹੀ ਫੜਿਆ, ਪਾ- ਪਾਣੀ ਤੇ ਡਿੱਗ ਪਿਆ ਬਈ ਉਧਰ। ਤੇ ਹੁਣ ਆਪਾਂ ਦੂਜਾ ਛੱਡਦੇ ਹਾਂ ਬੱਚਾ ਨਿੱਕਾ ਸਭ ਤੋਂ, ਇਹ ਦੇਖਦੇ ਹਾਂ ਕੀ ਕਰਦਾ ਵਾ, ਜਾਂਦਾ ਛਤਰੀ ਤੇ ਅੱਜ ਕਿ ਨਹੀਂ ਜਾਂਦਾ। ਚੱਲ ਵੀ ਚੋਬਰਾ, ਲੈ ਕਿੱਧਰ ਵੜਦਾ ਵੇਖ ਲੈ, ਹਜੇ ਨਵਾਂ ਨਾ ਵੱਠਾ। ਲੈ ਛਤਰੀ ਨਹੀਂ ਦੀਂਹਦੀ ਇਹਨੂੰ, ਲੈ ਕਿੱਧਰ ਵੜੀ ਜਾਂਦਾ। ਹਜੇ ਡਰਾਉਣਾ ਪੈਣਾ ਹੁਣ, ਲੈ ਤਾਂ ਚੜ੍ਹ ਗਿਆ। ਚੱਲ ਕੋਈ ਨਾ, ਛਤਰੀ ਉੱਧਰ ਨੇੜੇ ਬਾਹਲੀ ਦੂਰੋਂ ਛੱਡਤਾ ਬਈ ਆਪਾਂ, ਤਾਂ ਕਰਕੇ ਕੀਤਾ ਮੈਨੂੰ ਲੱਗਦਾ ਨੇ। ਬਾਕੀ ਦੇਖਦੇ ਹਾਂ ਆਪਾਂ ਦੂਜਾ ਛੱਡ ਕੇ ਹੁਣ ਬੱਚਾ। ਦੂਜਾ ਕਿੱਧਰ ਗਿਆ ਚੋਬਰ? ਆ ਰਿਹਾ। ਹੁਣ ਇਹਨੂੰ ਛੱਡ ਕੇ ਦੇਖਦੇ ਹਾਂ। ਇਹ ਕੱਲ੍ਹ ਵੀ ਉਡਾਇਆ ਸੀ ਬਈ ਆਪਾਂ, ਆ ਗਿਆ ਸੀ ਘਰੇ। ਕਰ ਲਓ ਚੈੱਕ, ਕਾਲੀ ਖੱਟੀ ਦਾ ਬਰੜਾ। ਚੱਲ ਬਈ ਚੋਬਰਾ, ਤੂੰ ਨਾ ਤੂੰ ਵੀ ਗੰਦ ਪਾ ਦੇ। ਲੈ ਇਹ ਵੀ ਬਹਿ ਗਿਆ ਉੱਥੇ ਜਾ ਕੇ ਕੋਠੇ ਤੇ। ਹੁਣ ਬਈ ਉਹ ਤਾਂ ਬਾਅਦ ਚ ਛੱਡਾਂਗੇ, ਪਹਿਲਾਂ ਇਹਨਾਂ ਨੂੰ ਤਾਂ ਛਤਰੀ ਤੇ ਬਹਾਈਏ, ਫੇਰ ਹੀ ਉਹ ਵੇਖ ਕੇ ਛਤਰੀ ਤੇ ਜਾਊਗਾ। ਚੱਲ ਓਏ ਆਪਾਂ ਚੱਲਦੇ ਆ।
ਉਹ ਤਾਂ ਉੱਡ ਗਿਆ ਮੈਨੂੰ ਲੱਗਦਾ। ਕਿੱਧਰ ਗਿਆ, ਕਿੱਧਰ ਗਿਆ? ਆਇਆ ਨਹੀਂ ਹਜੇ ਤੱਕ, ਆ ਜਾਂਦਾ। ਉਹ ਗਿਆ, ਆ ਗਿਆ। ਚੱਲ ਕੋਈ ਇਹਨਾਂ ਨੂੰ ਉੱਡ ਲੈਣ ਤੋਂ ਪਹਿਲਾਂ ਉਹ ਉਡਾਈਏ। ਕਾਪਿਆ ਸੱਟਣਾ ਪੈਣਾ ਮੈਨੂੰ ਲੱਗਦਾ ਤਾਂ ਉੱਤੇ ਫਿਰ ਉਡਾਉਣੇ। ਇੱਕ ਮਿੰਟ ਬਈ, ਮੈਨੂੰ ਲੱਗਦਾ ਛਤਰੀ ਲਿਆਉਣੀ ਪੈਣੀ ਇੱਥੇ ਯਾਰ। ਛਤਰੀ ਲਿਆ ਕੇ ਬਹਾਉਣਾ ਪਈ ਇਹਨੂੰ ਮਾੜਾ ਜਿਹਾ, ਮੈਂ ਫਿਰ ਕਰਦਾ ਕੰਟੀਨਿਊ। ਲਓ ਵੀ ਮਿੱਤਰੋ, ਨਿੱਕਾ ਬੱਚਾ ਵੀ ਉੱਡ ਗਿਆ, ਦੋਵੇਂ ਬੱਚੇ ਉੱਡ ਗਏ। ਦੇਖਦੇ ਹਾਂ ਬਹਿੰਦਾ ਕਿ ਨਹੀਂ ਬਹਿੰਦਾ ਛਤਰੀ ਤੇ। ਕਿੱਧਰ ਗਿਆ, ਕਿੱਧਰ ਗਿਆ? ਰੱਬ ਤੇਰਾ ਭਲਾ ਕਰੇ। ਆ ਜਾਂਦਾ। ਨਿੱਕਾ ਬੱਚਾ ਵੀ ਉੱਡ ਗਿਆ ਬਈ। ਤਾਂ ਮੈਨੂੰ ਲੱਗਦਾ ਇਹਦੇ ਵੀ ਨੀ ਲੱਛਣ ਦੀਂਦੇ ਮੈਨੂੰ ਬਹਿਣ ਦੇ ਅੱਜ। ਬਾਕੀ ਗੋਲੇ ਉਹ ਬੈਠੇ ਆ। ਛਤਰੀ ਭੜਕਾਈ ਵੈਸੇ ਤਾਂ ਨੇ ਮੜੇ ਨਾ ਆ ਜਾਣਾ ਨਿੱਕੇ ਬੱਚੇ ਨੇ ਤਾਂ ਹੋ ਜਾਣ। ਛਤਰੀ ਬਈ ਮੈਂ ਕਰਕੇ ਉੱਚੀ ਬਾਲਾਂ ਯਾਰ, ਇਹ ਵੀ ਨਾ ਪਾਸੇ ਪੈਰ ਲਾ ਜੇ। ਲਓ ਵੀ ਛਤਰੀ ਆਪਾਂ ਤਾਂ ਕਰਤੀ। ਮੈਂ ਕਿਹਾ ਬੱਚਾ ਆ ਬੈਠ ਜਾਊਗਾ। ਆ ਜਾਂਦੇ ਦੋਵੇਂ ਫਿਰਦੇ, ਇੱਕ ਉਹ ਫਿਰਦਾ, ਇੱਕ ਆ ਜਾਂਦਾ। ਆਪੇ ਬਹਿ ਜੂ ਜੇ ਬਹਿਣਾ ਹੋਇਆ, ਪਾਸੇ ਪੈਰ ਲਾਉਣੇ ਇਹਦੀ ਮਰਜ਼ੀ ਫਿਰ। ਕਿੱਧਰ ਗਿਆ ਚਲਿਆ? ਇੱਕ ਤਾਂ ਆ ਗਿਆ ਗੁਲਾਬੀ ਅੱਧੀ ਝਾਲਰ ਵਾਲਾ ਚੋਬਰ ਆ ਗਿਆ ਤੇ ਲਾਲ ਚੀਨਾ ਆਪਣਾ ਫਿਰਦਾ। ਦੋਵੇਂ ਨੇੜੇ ਤੇੜੇ ਫਿਰਦੇ ਆ। ਬਾਕੀ ਦੇਖਦੇ ਆ ਬਹਿੰਦੇ ਕਿ ਨਹੀਂ ਬਹਿੰਦੇ। ਹੁਣ ਜਾਣਾ ਤਾਂ ਕਿੱਧਰ, ਇੱਕ ਵਾਰੀ ਬੱਚਾ ਪੈਰ ਲਾ ਜੇ ਫਿਰ ਨਹੀਂ ਜਾਂਦਾ ਕਿਤੇ। ਲੈ ਆਏ ਇਹਨੂੰ ਅੰਨੇ ਨੂੰ ਛਤਰੀ ਨਹੀਂ ਦੀਂਦੀ। ਵੀਹ ਦਿਨ ਹੋ ਗਏ ਇਹਨੂੰ ਉੱਤੇ ਬਹਿੰਦੇ ਨੂੰ ਤੇ ਹੁਣ ਕਿੱਧਰ ਭੱਜਦਾ ਜਾਂਦਾ ਫਿਰਦਾ ਕੰਧਾਂ 'ਚ। ਵੀ ਮਰ ਜਾ ਛਤਰੀ ਤੇ ਬਹਿ ਜਾ ਦੱਸ। ਹਾਂ ਆਇਆ। ਇਹ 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 ਆ ਗਿਆ, ਆ ਗਿਆ ਨਾ। ਐ ਤਾਂ ਬੱਚੇ ਸਿਆਣੇ ਆ। ਇੱਕ ਆ ਜਾਂਦਾ ਕੋਠੀ ਦੀ ਅੱਜ ਇਹ ਵੀ ਘੱਟ ਝਾਕ ਕਰਦਾ ਵੈਸੇ। ਦੂਜਾ ਵੇਹਨੇ ਆ ਉਡਾ ਕੇ ਇਹਦੇ ਨਾਲ ਦਾ ਕੀ ਕਹਿੰਦਾ ਵਾ। ਉਹਦਾ ਮੈਨੂੰ ਨਹੀਂ ਲੱਗਦਾ ਉਹ ਆਊਗਾ। ਆਹ ਬੈਠਾ ਜਿਹੜਾ, ਵੇਖ ਲੈਂਦੇ ਚੱਲ ਬਾਕੀ ਉਡਾ ਕੇ। ਚੋਬਰ ਆਊ ਕਿ ਨਾ ਆਊ ਅੱਜ। ਬਾਕੀ ਬੱਚੇ ਇਹਨੇ ਵੀ ਕੱਢੀ ਬੈਠੀ ਦੂਜੀ ਕਬੂਤਰੀ ਵੀ ਆਪਣੀ ਕਾਲੀ ਚੀਨੀ ਵੀ। ਹਜੇ ਰਹਿਣ ਦੀ ਹੈ ਕਿ ਉਡਾ ਦਈਏ ਇਹਨੂੰ? ਇਹ ਹੈਗਾ ਆਪਣਾ ਕਾਲੀ ਖੱਟੀ ਦਾ ਵੀ। ਬਾਕੀ ਵੇਖ ਲੈਂਦੇ ਉਡਾ ਕੇ ਆਪਾਂ। ਛਤਰੀ ਆਪਣੀ ਉੱਧਰ ਲੱਗੀ ਹੈ, ਛਤਰੀ ਵੱਲ ਨੂੰ ਕਰਕੇ ਹੀ ਛੱਡਦੇ ਆ, ਬਹਿੰਦਾ ਕਿ ਨਹੀਂ ਬਹਿੰਦਾ। ਵੇਖੀ ਛੱਡ ਕੇ। ਚੱਲ ਵੀ ਛੱਡ ਤਾ। ਲੈ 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 ਲੈ, ਉੱਡ ਗਿਆ। ਉੱਡ ਜਾ ਭਰਾਵਾ ਫਿਰ, ਹੋਰ ਕੀ ਆ। ਖੁੱਡਾ ਦਈਏ ਲਾ, ਹੁਣ ਆ ਜਾਣਗੇ। ਉਹ ਚੜਿਆ ਗਿਆ ਤਾਂ ਇਹ ਭੈੜਾ ਹੀ ਆ ਬੱਚਾ ਇਹ। ਉਹ ਜਾਂਦਾ।
ਉਹ ਚੜ੍ਹ ਗਿਆ ਤਾਂ ਤਾਂ ਹੀ ਸਿੱਧਾ। ਵੇਖਦੇ ਆ ਛਤਰੀ ਵੜਕਾ, ਮੈਨੂੰ ਲੱਗਦਾ ਛਤਰੀ ਤੇ ਵੀ ਕਬੂਤਰ ਬੰਨ੍ਹਣਾ ਪੈਣਾ ਬਈ ਆਪਾਂ ਨੂੰ, ਕਹਿ ਨਹੀਂ ਕੰਮ ਚੱਲਣਾ ਗਾ। ਛਤਰੀ ਆਪਣੀ ਆਹ ਲੱਗੀ ਆ, ਦੇਖਦੇ ਹਾਂ ਹੁਣ ਭੜਕਾ ਕੇ। ਉਹ ਚੜ੍ਹ ਗਿਆ ਉੱਚਾ ਤਾਂ। ਲਓ ਵੀ ਮਿੱਤਰੋ, ਦੂਜਾ ਬੱਚਾ ਤਾਂ ਆਪਣਾ ਚੜ੍ਹਿਆ ਗਿਆ, ਉਹ ਜਾਂਦਾ, ਉਹ ਫਿਰਦਾ, ਆ ਜਾਂਦਾ ਦੂਜਾ ਬੱਚਾ ਤਾਂ ਜਿਹੜਾ ਨਵਾਂ ਕੱਢਿਆ ਅੱਜ ਆਪਾਂ। ਤੇ ਇੱਕ ਆਹ ਫਿਰਦਾ ਥੱਲੇ, ਇਹਦਾ ਆਪਾਂ ਕੱਲ੍ਹ ਉਡਾਇਆ ਹੀ ਸੀਗਾ ਵੈਸੇ, ਆ ਗਿਆ ਸੀ ਘਰੇ। ਇੱਕ ਬੱਚਾ ਆਪਣਾ ਪੁਰਾਣਾ ਜਿਹੜਾ ਨਿੱਕਾ ਬੱਚਾ ਛਤਰੀ ਤੇ ਬੈਠਾ, ਇੱਕ ਤਾਂ ਆ ਗਿਆ। ਮੈਨੂੰ ਲੱਗਦਾ ਅੱਜ ਛਤਰੀ ਤੇ ਬਈ ਆ ਗਿਆ ਨਾ, ਇਹ ਬਹੁਤ ਸਿਆਣਾ ਬੱਚਾ ਹੋਊਗਾ ਇਹ। ਕੱਲ੍ਹ ਜਿਵੇਂ ਕੋਠੀ ਤੇ ਫਿਰਦਾ ਫੁਰਦਾ ਰਿਹਾ ਧੱਕੇ ਖਾਂਦਾ। ਨਸਲ ਬਹੁਤ ਚੰਗੀ ਦਾ ਬੱਚਾ ਬਈ ਇਹ। ਇਹਦੀ ਜਿਹੜੀ ਮਾਂ ਸੀਗੀ ਡੱਬੀ ਸੀਗੀ, ਦੋ ਬਾਜ਼ੀਆਂ ਜਿੱਤੀ ਹੋਈ ਆ ਇਹਦੀ ਮਾਂ। ਤੇ ਉਹਦਾ ਵੀ ਸ਼ੌਂਕ ਕਰਾ ਦਾਂਗੇ ਜੇ ਕਿਤੇ ਗਏ ਤਾਂ ਮੁੰਡੇ ਕੋਲੇ। ਆਵੇ ਆ ਬੱਚਾ ਆ ਗਿਆ ਵੇਖ ਲਓ ਕਿੱਡਾ ਸਿਆਣਾ, ਤੁਹਾਡੇ ਸਾਹਮਣੇ ਹੀ ਆ। ਲਓ ਵੀ ਮਿੱਤਰੋ, ਕਬੂਤਰ ਆਪਾਂ ਤਾੜ ਤੇ ਸਾਰੇ, ਆਪਣਾ ਇੱਕ ਬੱਚਾ ਨਹੀਂ ਆਇਆ, ਭੱਜ ਗਿਆ ਉਹ ਬੱਚਾ, ਪਰਾਂ ਨੂੰ ਹੀ ਹਟੀ ਗਿਆ ਉਹ, ਤਲਵੰਡੀ ਵੱਲ ਨੂੰ ਹੀ ਹਟੀ ਗਿਆ ਪਰਾਂ ਨੂੰ। ਤੇ ਛਤਰੀ ਆਪਾਂ ਲਾਤੀ ਇੱਥੇ। ਬਾਕੀ ਬਈ ਦੋਵੇਂ ਬੱਚੇ ਤਾਂ ਆਪਣੇ ਆ ਗਏ, ਉਹ ਜਿਹੜੇ ਲੱਗੇ ਸੀਗੇ ਉਹ ਵੀ ਆ ਗਿਆ ਗੁਲਾਬੀ ਵਾਲਾ, ਤੇ ਉਹ ਜਿਹੜਾ ਉਦੋਂ ਤਾਂ ਬੈਠਾ ਉਹ ਵੀ ਆ ਗਿਆ। ਸਾਰੇ ਬੱਚ- ਦੋਵੇਂ ਬੱਚੇ ਆ ਗਏ, ਇੱਕ ਬੱਚਾ ਬਈ ਭੱਜ ਗਿਆ, ਖਣੀ ਭੱਜ ਗਿਆ ਬਈ ਕਹਿ ਸਕਦੇ, ਜਾਂ ਆਪਾਂ ਜਦੋਂ ਆਇਆ ਹੀ ਨਹੀਂ ਹੁਣ, ਜਾਂ ਕਹਿ ਸਕਦੇ ਆਪਾਂ ਵੀ ਕਿਸੇ ਨੇ ਫੜ ਲਿਆ। ਚਲੋ ਕੋਈ ਨਹੀਂ ਬਈ, ਜੇ ਹੋਇਆ ਤਾਂ ਇੱਥੇ ਪੁੱਛ ਲਾਂਗੇ, ਮਿਲ ਜੂ, ਨਾ ਤਾਂ ਕੋਈ ਨਾ, ਫਿਰ ਰੱਬ ਲੈ ਰੱਬ ਰਾਖਾ। ਚਲੋ ਠੀਕ ਆ ਬਈ, ਅੱਜ ਦੇ ਵਲੌਗ ਦੇ ਵਿੱਚ ਇੰਨਾ ਕੁ। ਵਧੀਆ ਲੱਗਾ ਲਾਈਕ ਸ਼ੇਅਰ ਕਮੈਂਟ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਸ਼ੇਅਰ ਸ਼ੂਰ ਕਰ ਦਿਓ। ਬੱਚੇ ਉਹ ਵੀ ਕੱਢੀ ਬੈਠੇ, ਹੋਰ ਬੱਚੇ ਲੈ ਕੇ ਆਵਾਂਗੇ ਆਪਾਂ। ਇਸ ਤਰ੍ਹਾਂ ਦੀ ਵੀਡੀਓ ਵੇਖਣ ਲਈ ਸ਼ੇਅਰ ਸਬਸਕ੍ਰਾਈਬ ਕਰ ਲਓ। ਧੰਨਵਾਦ ਸਾਰੇ ਭਰਾਵਾਂ ਦਾ।